ਦਿੱਲੀ 'ਚ ਅੱਜ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ। ਛਿਆਲੀ ਸੀਟਾਂ ਨੇ ਤੇ ਛਿਆਲੀ ਸੀਟਾਂ 'ਚੋਂ ਸਭ ਤੋਂ ਇੰਪੋਰਟੈਂਟ ਸੀਟ ਪੰਜਾਬੀ ਬਾਗ ਆ। ਪੰਜਾਬੀ ਬਾਗ 'ਚ ਮੁਕਾਬਲਾ ਪਰਮਜੀਤ ਸਿੰਘ ਸਰਨਾ ਤੇ ਮਨਜਿੰਦਰ ਸਿਰਸਾ ਦੇ ਵਿਚਕਾਰ ਆ। ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਆਹਮੋ ਸਾਹਮਣੇ ਨੇ। ਸਾਡੇ ਨਾਲ ਦਿੱਲੀ ਦੀ ਸੰਗਤ ਆ, ਅਸੀਂ ਗੱਲ ਕਰਾਂਗੇ ਕਿ ਕਿਹੜੇ ਮੁੱਦਿਆਂ ਦੇ ਉੱਤੇ ਉਹ ਵੋਟ ਪਾ ਕੇ ਆਏ ਨੇ ਔਰ ਖਾਸ ਤੌਰ ਦੇ ਉੱਤੇ ਜਦੋਂ ਇਸ ਸੀਟ ਦੇ ਉੱਤੇ ਮੁਕਾਬਲਾ ਬੜਾ ਸਖਤ ਮੰਨਿਆ ਜਾ ਰਿਹਾ ਹੋਵੇ, ਦਾਅਵੇਦਾਰੀਆਂ ਦੋਵਾਂ ਦੀਆਂ ਨੇ। ਪਰਮਜੀਤ ਸਿੰਘ ਸਰਨਾ ਦੀ ਦਾਅਵੇਦਾਰੀ ਹੈ ਕਿ ਮੈਂ ਜਿੱਤਣ ਜਾ ਰਿਹਾ, ਮਨਜਿੰਦਰ ਸਿੰਘ ਸਿਰਸਾ ਦੀ ਆਪਣੀ ਦਾਅਵੇਦਾਰੀ ਹੈ। ਤਾਂ ਅਸੀਂ ਦਿੱਲੀ ਦੀ ਸੰਗਤ ਦੇ ਨਾਲ ਜਿਹੜੀ ਇਸ ਟਾਈਮ ਵੋਟ ਪਾ ਕੇ ਆਈ ਹੈ ਸਿੱਖ ਸੰਗਤ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਹੋ ਜਿਹੇ ਕਿਹੜਾ ਮੁੱਦਾ ਸੀ ਜਿਹਦੇ ਤੇ ਉਹਨਾਂ ਨੇ ਵੋਟ ਦਿੱਤੀ ਹੈ। ਸਰ, ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛੂੰਗਾ, ਤੁਹਾਡੇ ਮਨ 'ਚ ਕੀ ਸੀ ਜਦੋਂ ਤੁਸੀਂ ਵੋਟ ਪਾਈ, ਕਿਸ ਆਧਾਰ ਦੇ ਉੱਤੇ ਔਰ ਕਿਸ ਮੁੱਦੇ ਤੇ ਵੋਟ ਪਾਈ?
ਸਰ, ਅਸੀਂ ਜੈਨੂਅਨ ਵੋਟ, ਜੈਨੂਅਨ ਬੰਦੇ ਨੂੰ ਜੇ ਜਿਹਨੇ ਵੋਟ ਪਾ ਕੇ ਆਏ ਹਾਂ ਔਰ ਬਾਕੀ
ਕੀ ਇਹੋ ਜਿਹਾ ਹੋਵੇ ਜਿਸ ਕਰਕੇ ਤੁਸੀਂ ਵੋਟ ਪਾਈ ਹੈ? ਕਿ ਗੁਰਦੁਆਰਿਆਂ ਦਾ ਪ੍ਰਬੰਧ ਤਾਂ ਚੱਲ ਰਿਹਾ ਹੈਗਾ, ਕੀ ਇਹੋ ਜਿਹਾ ਹੋਰ ਨਵਾਂ ਹੋਵੇ ਜਿਹਦੇ ਕਰਕੇ ਤੁਸੀਂ ਪਾਈ ਹੈ ਵੋਟ? ਕੀ ਕੀ ਠੀਕ
ਥੋੜਾ ਸੁਧਾਰ ਹੋਣਾ ਚਾਹੀਦਾ ਹੈ। ਇਹ ਚਾਹੁੰਦੇ ਹਾਂ ਕਿ ਥੋੜਾ ਸੁਧਾਰ ਹੋਵੇ, ਇਹ ਨਹੀਂ ਇਹ ਚਾਹੁੰਦੇ ਹਾਂ।
ਸਰ, ਕੀ ਮੁੱਦਾ ਸੀ ਤੁਹਾਡੇ ਮਨ 'ਚ ਕੀ ਸੀਗਾ ਜਦੋਂ ਤੁਸੀਂ ਵੋਟ ਪਾਈ?
ਹੋ ਹਸਪੀਟਲਾਈਜੇਸ਼ਨ ਵਗੈਰਾ ਵਗੈਰਾ, ਇਸ ਤਰੀਕੇ ਦੀ ਸੇਵਾ ਹੋਵੇ ਗੁਰੂ ਘਰ ਵਿੱਚ।
ਸਰ, ਤੁਸੀਂ ਕੀ ਸੋਚ ਕੇ ਵੋਟ ਪਾਈ ਹੈਗੀ? ਕੀ ਇਹੋ ਜਿਹਾ ਕੀ ਤੁਹਾਡੇ ਬੱਚਿਆਂ ਲਈ ਠੀਕ ਹੋਵੇ ਜਾਂ ਦਿੱਲੀ ਦੇ ਸਿੱਖ ਦੇ ਲਈ ਠੀਕ ਹੋਵੇ ਜਾਂ ਸਾਡੇ ਧਰਮ 'ਚ ਠੀਕ ਹੋਵੇ?
ਨਹੀਂ, ਸਭ ਸਭ ਠੀਕ ਠਾਕ ਹੋਣਾ ਚਾਹੀਦਾ, ਪਿਆਰ ਨਾਲ ਸਾਰਾ ਕੰਮ ਚੱਲਦਾ ਚਾਹੀਦਾ ਹੈ। ਸਾਰਾ ਗੁਰਦੁਆਰਾ ਹੋਰ ਸੁਧਾਰ ਹੋਣਾ ਚਾਹੀਦਾ ਹੈ, ਬਸ ਅਸੀਂ ਵੋਟ ਪਾਈ ਸਰ।
ਕਿਸ ਕਿਸ ਆਧਾਰ ਦੇ ਉੱਤੇ ਪਾਈ ਹੈ? ਤੁਹਾਡੇ ਮਨ 'ਚ ਕੀ ਸੀਗਾ?
ਨਹੀਂ, ਮਨ ਕੋਈ ਨਹੀਂ ਸੀ ਆਪਣਾ, ਤਾਂ ਸਭ ਸੇਵਾ ਕਰ ਰਹੇ ਗੁਰਦੁਆਰੇ, ਕੋਈ ਸਾਡਾ ਮੰਨਦਾ ਨਹੀਂ ਸਰ।
ਸਰ, ਤੁਸੀਂ ਕੀ ਸੋਚ ਕੇ ਵੋਟ ਪਾਈ ਹੈ?
ਅਸੀਂ ਆਪਣੀ ਸਿੱਖੀ ਨੂੰ ਸਮਝ ਕੇ ਆਪਣੀ ਸਿੱਖੀ ਨੂੰ ਵੋਟ ਦਿੱਤੀ ਹੈ ਬਸ।
ਹੂੰ ਹੂੰ ਸਰ, ਤੁਸੀਂ ਯੰਗ ਨੂੰ ਪੀੜ੍ਹੀ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ, ਕੀ ਸੋਚ ਕੇ ਤੁਹਾਡੇ ਮਨ 'ਚ ਕੀ ਸੀਗਾ ਜਦੋਂ ਤੁਸੀਂ ਵੋਟ ਪਾ ਰਹੇ ਸੀ ਉੱਥੇ, ਤੁਹਾਡੇ ਮਨ 'ਚ ਕੀ ਸੀਗਾ?
ਦੇਖੋ ਜੀ, ਅਸੀਂ ਪਿਛਲੇ ਚਾਰ ਸਾਲਾਂ ਦੇ ਜਿਹੜੇ ਕੰਮ ਕੀਤੇ ਇਸ ਕਮੇਟੀ ਦੇ, ਸਾਨੂੰ ਬਹੁਤ ਹੀ ਵਧੀਆ ਲੱਗੇ ਨੇ, ਜਿਹੜੇ ਸਿੱਖ ਨੂੰ ਪੂਰੀ ਦੁਨੀਆ 'ਚ ਇਹਨਾਂ ਨੇ ਫੈਲਾਇਆ ਹੈਗਾ। ਇਸੀ ਮੁੱਦੇ ਨੂੰ ਅਸੀਂ ਦੇਖਦੇ ਹੋਏ ਅਸੀਂ ਕਿਹਾ ਕਿ ਇਹਨਾਂ ਨੂੰ ਫਿਰ ਦੁਬਾਰਾ ਆਉਣਾ ਚਾਹੀਦਾ ਹੈ। ਤੇ ਮਤਲਬ ਜੋ ਇਹਨਾਂ ਨੇ ਕੰਮ ਕੀਤੇ ਨੇ, ਜੋ ਇਹਨਾਂ ਨੇ ਸਕੂਲਾਂ ਦੇ ਕੰਮ ਕੀਤੇ ਨੇ, ਜੋ ਕਾਲਜਾਂ ਦੇ ਕੰਮ ਕੀਤੇ ਨੇ, ਜੋ ਪੰਜਾਹ ਪਰਸੈਂਟ ਮਾਈਨੋਰਟੀ ਦਵਾਈ ਹੈਗੀ ਹੈ, ਜਿਹੜੇ ਸਾਡੇ ਸਿੱਖ ਬੱਚੇ ਉੱਥੇ ਐਡਮਿਸ਼ਨ ਲੈ ਸਕਦੇ ਨੇ ਬਿਨਾਂ ਕਿਸੇ ਝਿਜਕ ਤੋਂ, ਜਿਹੜੇ ਪਹਿਲੇ ਜਾਂਦੇ ਐਡਮਿਸ਼ਨ ਨਹੀਂ ਹੁੰਦੀ ਸੀ। ਅਸੀਂ ਇਸ ਮੁੱਦੇ ਤੇ ਉਹਨਾਂ ਨੂੰ ਵੋਟ ਪਾਈ ਹੈ। ਅਸੀਂ ਚਾਹੁੰਦੇ ਹਾਂ ਦੁਬਾਰਾ ਆਉਣ।
ਤੁਹਾਡੇ ਤੁਹਾਡੇ ਮਨ 'ਚ ਕੀ ਸੀ ਸਰ ਜਦੋਂ ਤੁਸੀਂ ਵੋਟ ਪਾਈ ਹੈਗੀ?
ਨਹੀਂ ਸੀ ਜੀ, ਸਿੱਖੀ ਦਾ ਪ੍ਰਚਾਰ ਹੋਏ, ਐਜੂਕੇਸ਼ਨ ਵੱਲ ਧਿਆਨ ਹੋਵੇ ਬਹੁਤ ਜ਼ਿਆਦਾ, ਜਿਹੜਾ ਕਿ ਬੰਦਾ ਪਹਿਲੇ ਵੀ ਪਹਿਲੀ ਕਮੇਟੀ ਵੀ ਕਰ ਰਹੀ ਹੈ, ਜਿਹੜੀ ਕਮੇਟੀ ਨੇ ਕੰਮ ਕੀਤਾ ਬਹੁਤ ਵਧੀਆ ਕੰਮ ਕੀਤਾ, ਤਾਂ ਅਸੀਂ ਉਹਨਾਂ ਤੋਂ ਖੁਸ਼ ਹੋ ਕੇ ਅਸੀਂ ਕਹਿ ਰਹੇ ਸੀ ਕਿ ਇਹੋ ਜਿਹੇ ਕੰਮ ਹੋਰ ਵਧੇਰੇ ਹੋਣ, ਕਿ ਜਿੰਨੇ ਕੰਮ ਜ਼ਿਆਦਾ ਤੋਂ ਜ਼ਿਆਦਾ ਹੋਣ, ਸਿੱਖੀ ਦਾ ਪ੍ਰਚਾਰ ਹੋਏ।
ਸਰ, ਤੁਹਾਡੇ ਮਨ 'ਚ ਕੀ ਸੀਗਾ? ਕਿਉਂਕਿ ਬੜੇ ਇਸ਼ੂ ਨੇ, ਪਰਮਜੀਤ ਸਿੰਘ ਸਰਨਾ ਕਹਿ ਰਹੇ ਨੇ ਕਿ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਨਾਲ ਹੀ ਉਹ ਕੁਝ ਹੋਰ ਇਸ਼ੂ ਵੀ ਉਠਾ ਰਹੇ ਨੇ, ਡੇਰਾ ਮੁਖੀ ਦੀ ਸਪੋਰਟ ਵਾਲਾ ਵੀ। ਤੁਹਾਡੇ ਮਨ 'ਚ ਕੀ ਸੀ? ਕੀ ਇਹ ਇਹ ਮੁੱਦੇ ਹੈਗੇ ਸੀ ਜਿਹੜੇ ਇੱਥੇ ਉਠਾਏ ਜਾ ਰਹੇ ਸੀ ਜਾਂ ਤੁਸੀਂ ਕੁਝ ਹੋਰ ਹੋਰ ਸੋਚ ਕੇ ਵੋਟ ਪਾਈ ਹੈਗੀ?
ਨਹੀਂ, ਜਿਹੜੇ ਮੁੱਦੇ ਨੇ ਤੇ ਬਾਹਰ ਦੇ ਮੁੱਦੇ ਨੇ, ਜੋ ਦਿੱਲੀ ਦੇ ਮੁੱਦੇ ਨੇ ਉਹ ਦਿੱਲੀ ਦੇ ਮੁੱਦੇ ਨੇ ਐਜੂਕੇਸ਼ਨ, ਧਾਰਮਿਕ ਪ੍ਰਚਾਰ, ਸਿੱਖ ਸਟੇਜਾਂ ਤੋਂ ਨਿਰੋਲ ਧਾਰਮਿਕ ਦਾ ਬਾਣੀ ਦਾ ਪ੍ਰਚਾਰ ਹੋਵੇ, ਐਜੂਕੇਸ਼ਨ ਨੂੰ ਹੋਰ ਇੰਪਰੂਵਮੈਂਟ ਕੀਤੀ ਜਾਏ।
ਗੁਰਦੁਆਰਿਆਂ ਦੇ ਸੁਧਾਰ ਲਈ ਸੁੰਦਰੀਕਰਨ ਜਿਹੜਾ ਇਹਨਾਂ ਨੇ ਇਸ ਕਮੇਟੀ ਨੇ ਕੀਤਾ ਹੈ, ਉਹ ਗਾਂਹ ਲਈ ਹੋਰ ਇਸ ਤੋਂ ਵੱਧ ਵਧੇਰੇ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜੋ ਪਿਛਲਾ ਚਾਰ ਸਾਲ ਕਮੇਟੀ ਨੇ ਕੰਮ ਕੀਤਾ ਹੈ, ਉਹ ਬਹੁਤ ਅੱਛਾ ਕੀਤਾ ਹੈ ਔਰ ਉਹਨੂੰ ਦੇਖਦੇ ਹੋਏ ਅਸੀਂ ਵੋਟ ਪਾਈ ਹੈ।
ਤਾਂ ਇਹ ਦਿੱਲੀ ਦੀ ਸਿੱਖ ਸੰਗਤ ਸੀ, ਆਪਣੇ ਆਪਣੇ ਵਿਚਾਰ ਨੇ। ਕਿਸੇ ਨੇ ਕਿਹਾ ਮੈਂ ਐਜੂਕੇਸ਼ਨ ਤੇ ਵੋਟ ਪਾਈ ਹੈ, ਕਿਸੇ ਨੇ ਕਿਹਾ ਜੋ ਪਿੱਛੇ ਕੰਮ ਹੋਇਆ ਉਹਦੇ ਤੇ ਵੋਟ ਪਾਈ ਹੈ। ਅਸੀਂ ਇਸ ਪੋਲਿੰਗ ਬੂਥ ਦੇ ਉੱਤੇ ਆ, ਇਸੇ ਪੋਲਿੰਗ ਬੂਥ ਦੇ ਉੱਤੇ ਪਰਮਜੀਤ ਸਿੰਘ ਸਰਨਾ ਵੀ ਵੋਟ ਪਾ ਕੇ ਗਏ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਸਿੱਖ ਸੰਗਤ, ਕਿਉਂਕਿ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਨੇ ਤੇ ਇੱਥੇ ਸਿਰਫ ਸਿੱਖ ਭਾਈਚਾਰਾ ਹੀ ਵੋਟ ਦੇ ਸਕਦਾ ਹੈਗਾ, ਤਾਂ ਇਸ ਪੋਲਿੰਗ ਬੂਥ ਦੇ ਉੱਤੇ ਵੋਟਾਂ ਪੈ ਰਹੀਆਂ ਨੇ। ਪਰਮਜੀਤ ਸਿੰਘ ਸਰਨਾ ਵੀ ਇੱਥੇ ਵੋਟ ਪਾ ਕੇ ਗਏ ਨੇ ਤੇ ਦਾਅਵੇ ਆਪੋ ਆਪਣੇ ਨੇ। ਤੇ ਸਿੱਖ ਸੰਗਤ ਦਾ ਖਾਸ ਤੌਰ ਦੇ ਉੱਤੇ ਕਹਿਣਾ ਕਿ ਹਰ ਤਰ੍ਹਾਂ ਦਾ ਮੁੱਦਾ ਜੋ ਸਿੱਖ ਭਾਈਚਾਰੇ ਨਾਲ ਜੁੜਿਆ ਹੋਇਆ, ਜੋ ਸਿੱਖਾਂ ਦੀ ਨੌਜਵਾਨ ਪੀੜ੍ਹੀ ਨਾਲ ਜੁੜਿਆ ਹੋਇਆ, ਚਾਹੇ ਉਹ ਐਜੂਕੇਸ਼ਨ ਆ, ਚਾਹੇ ਗੁਰਦੁਆਰਿਆਂ ਦੇ ਸੁਧਾਰ ਦੀ ਗੱਲ ਹੈ ਜਾਂ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦੀ ਗੱਲ ਆ, ਇਹਨਾਂ ਮੁੱਦਿਆਂ ਨੂੰ ਦੇਖਦਿਆਂ ਹੀ ਉਹਨਾਂ ਨੇ ਵੋਟ ਪਾਈ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਦਿੱਲੀ।